ਨਿਤ ਗੁਰੂ ਦੀ ਸੇਵਾ ਵਿੱਚ ਲੱਗ। ਤੇ ਜਦੋਂ ਸੇਵਾ ਦਾ ਜ਼ਿਕਰ ਆਪਾਂ ਕਰਾਂਗੇ ਨਾ, ਬਹੁਤ ਵੱਡੇ ਪੱਧਰ ਤੇ ਅਸੀਂ ਵੇਖਦੇ ਹਾਂ ਵੀ ਸੇਵਾ ਚੱਲਦੀ ਆ। ਗੁਰੂ ਨੇ ਬਾਣੀ ਵਿੱਚ ਜ਼ਿਕਰ ਕੀਤਾ, ਹਜ਼ੂਰ ਆਖਿਆ ਸੇਵਾ ਕਿਹੜੀ ਪ੍ਰਵਾਨ ਹੈ? ਜਿਹੜੀ ਸਤਿਗੁਰ ਨੂੰ ਭਾਉਂਦੀ ਹੈ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਤੇ ਆਪਾਂ ਸਾਰੇ ਵੇਖਦੇ ਹਾਂ, ਖਬਰਾਂ ਵੇਖਦੇ ਹਾਂ, ਹਾਲਾਤ ਵੇਖਦੇ ਹਾਂ। ਇੱਥੇ ਹਰਿਆਣੇ ਵਿੱਚ ਗੁਰੂ ਕੀ ਬਾਣੀ ਕਾ ਪਾਠ ਕਰਨ ਵਾਲਾ ਨੌਜਵਾਨ ਘਰ ਦੀ ਛੱਤ ਡਿੱਗਣ ਕਰਕੇ ਮਰ ਜਾਂਦਾ ਹੈ। ਛੱਤ ਡਿੱਗਦੀ ਹੈ ਤੇ ਉਹਦੇ ਸਵਾਸ ਪੂਰੇ ਹੋ ਜਾਂਦੇ। ਉਹ ਤੜਕੇ ਗੁਰੂ ਕੀ ਬਾਣੀ ਕਾ ਪਾਠ ਕਰਕੇ ਆਇਆ ਤੇ ਆਪਣੀ ਮਾਂ ਨੂੰ ਕਹਿੰਦਾ, ਮੈਂ ਗਿਆਰਾਂ ਵਜੇ ਫਿਰ ਜਾਣਾ, ਮਾਂ ਮੈਨੂੰ ਉਠਾ ਦੀਂ, ਮੈਂ ਸੁੱਤਾ ਨਾ ਰਹਿ ਜਾਂ। ਉਹਦੇ ਘਰ ਦੀ ਛੱਤ ਡਿੱਗ ਪੈਂਦੀ ਹੈ। ਜਿਸ ਗੁਰੂ ਨੇ ਸਾਨੂੰ ਇਸ ਸੇਵਾ ਦੇ ਰਾਹ ਤੇ ਤੋਰਿਆ ਨਾ, ਉਹਨੇ ਇੱਕ ਸ਼ਬਦ ਵਰਤਿਆ, ਉਹ ਪਰ ਉਪਕਾਰ ਹੈ। ਤੇ ਸਾਧ ਸੰਗਤ ਪਰ ਉਪਕਾਰ ਤਾਂ ਬਣਦਾ ਜਦੋਂ ਉਪਕਾਰ ਕਰੀਏ। ਤੇ ਮਹਾਰਾਜ ਨੇ ਆਖਿਆ ਆਪਣੇ ਤੋਂ ਸ਼ੁਰੂ ਕਰੀਏ। ਉਪਕਾਰ ਤੂੰ ਆਪਣਾ ਭਲਾ ਕਰੇਗਾ ਤੇ ਤਾਂ ਕਿਸੇ ਦਾ ਕਰ ਸਕਦਾ ਹੈ। ਅਸੀਂ ਆਪਣਿਆਂ ਦੀ ਬਾਂਹ ਨਹੀਂ ਫੜੀ। ਜਿਸ ਕੰਮ ਤੋਂ ਮਹਾਰਾਜ ਨੇ ਸਾਨੂੰ ਰੋਕਿਆ ਸੀ ਨਾ ਵੀ ਇਹ ਵਿਖਾਵੇ ਨਹੀਂ ਕਰਨੇ, ਆਪਾਂ ਉਸ ਰਾਹ ਤੇ ਸਾਧ ਸੰਗਤ ਤੁਰ ਪਏ ਹਾਂ। ਮਰਿਆਦਾ ਨੂੰ ਪੜ੍ਹ ਕੇ ਵੇਖੋ, ਸਾਡੇ ਪੁਰਖਿਆਂ ਨੇ ਬਣਾਈ। ਗੁਰੂ ਕੀ ਬਾਣੀ ਪੜ੍ਹ ਕੇ ਵੇਖੋ, ਹਜ਼ੂਰ ਨੇ ਇਹ ਕਿਰਪਾ ਕੀਤੀ। ਮਹਾਰਾਜ ਆਖਦੇ ਸੇਵਾ ਉਹ ਪ੍ਰਵਾਨ ਹੈ ਜਿਹੜੀ ਸਤਿਗੁਰ ਨੂੰ ਭਾਉਂਦੀ ਹੈ, ਜਿਹੜੀ ਗੁਰੂ ਨੂੰ ਚੰਗੀ ਲੱਗਦੀ ਹੈ। ਮਰਿਆਦਾ ਵਿੱਚ ਇਹ ਪੰਕਤੀ ਕੋਡ ਕੀਤੀ ਸਾਡੇ ਬਜ਼ੁਰਗਾਂ ਨੇ। ਉਹਨਾਂ ਨੇ ਆਖਿਆ ਜਿੱਥੇ ਯਤਨ ਥੋੜ੍ਹੇ ਹੋਣ ਤੇ ਉਹਦਾ ਲਾਭ ਬਹੁਤ ਜ਼ਿਆਦਾ ਹੋਵੇ, ਉਹ ਸੇਵਾ ਹੈ। ਅੱਜ ਕੀ ਹੈ, ਯਤਨ ਬਹੁਤ ਨੇ ਪਰ ਉਹਦਾ ਲਾਭ ਥੋੜ੍ਹਾ ਹੈ, ਉਹਦਾ ਲਾਹਾ ਨਹੀਂ ਹੈ।